ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ Live Tej Channel. ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਗਰਮੀਆਂ ਦਾ ਸੀਜ਼ਨ ਜਿਹੜਾ ਕਿ ਆ ਚੁੱਕਿਆ ਹੈ ਔਰ ਗਰਮੀਆਂ ਦੇ ਸੀਜ਼ਨ ਦੇ ਵਿੱਚ ਲੋਕ ਪਹਿਲੇ ਟਾਈਮ ਤੇ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਹੁੰਦੇ ਸਨ ਤੇ ਅੱਜ ਕੱਲ੍ਹ ਦੇਖੀਏ ਜਿਸ ਤਰ੍ਹਾਂ ਕਿ ਲੋਕ ਇਲੈਕਟ੍ਰੋਨਿਕ ਸਮਾਨ ਜਿਸ ਤਰ੍ਹਾਂ ਏਸੀ, ਫਰਿੱਜ, ਉਹਨਾਂ ਦੀ ਵਰਤੋਂ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਅੱਜ ਅਸੀਂ ਅੰਮ੍ਰਿਤਸਰ ਇੱਕ ਮਿੱਟੀ ਦੇ ਭਾਂਡਿਆਂ ਦੀ ਦੁਕਾਨ ਤੇ ਪਹੁੰਚੇ ਹਾਂ ਤੇ ਅਸੀਂ ਇੱਥੋਂ ਦੇ ਦੁਕਾਨਦਾਰ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਖਰੀਦਦਾਰ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਮਿੱਟੀ ਦੇ ਭਾਂਡਿਆਂ ਦਾ ਜਿਸ ਤਰ੍ਹਾਂ ਕਿ ਵਰਤੋਂ ਅੱਜ ਕੱਲ੍ਹ ਲੋਕ ਬਹੁਤ ਘੱਟ ਵਰਤੋਂ ਕੀਤੀ ਜਾ ਰਹੀ ਹੈ ਤੇ ਇਲੈਕਟ੍ਰੋਨਿਕ ਸਮਾਨ ਦੀ ਵਰਤੋਂ ਕੀਤੀ ਜਾਂਦੀ ਹੈ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਗੋਪਾਲ ਨੇ।
ਭਾਜੀ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਵੀ ਪਹਿਲੇ ਟਾਈਮ ਤੇ ਲਗਾਤਾਰ ਲੋਕ ਮਿੱਟੀ ਦੇ ਭਾਂਡੇ ਦੀ ਵਰਤੋਂ ਕਰਦੇ ਹੁੰਦੇ ਸਨ ਤੇ ਅੱਜ ਕੱਲ੍ਹ ਦੇਖੀਏ ਜਿਸ ਤਰ੍ਹਾਂ ਇਲੈਕਟ੍ਰੋਨਿਕ ਸਮਾਨ, ਫਰਿੱਜ ਹੋ ਗਿਆ, ਏਸੀ ਹੋ ਗਿਆ, ਤੇ ਤੁਸੀਂ ਆਪਣਾ ਤਜਰਬਾ ਸਾਨੂੰ ਦੱਸੋ ਕਿ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਕਰਨ ਦੇ ਨਾਲ ਕੀ ਫਾਇਦੇ ਹੁੰਦੇ ਹਨ?
ਜੀ, ਬਹੁਤ ਜ਼ਿਆਦਾ ਫਾਇਦੇ ਹੈਗੇ ਆ, ਜਿਹਦੇ ਜਿਵੇਂ ਤੁਸੀਂ ਲਾਓ ਹਾਰਟ ਦੇ ਮਰੀਜ਼ ਹੈ, ਹੈ ਨਾ, ਜਿਵੇਂ ਕਿ ਆਪਣੇ ਲੀਵਰ ਦੀ ਲੀਵਰ ਦੇ ਵਿੱਚ ਫੈਟ ਵਗੈਰਾ ਆ ਜਾਂਦੀ ਆ ਜਾਂ ਲੀਵਰ 'ਚ ਜਾਂ ਪੀਲੀਏ ਦਾ ਕੋਈ ਸ਼ਿਕਾਇਤ ਆ ਜਾਂਦੀ ਹੈ। ਇਹ ਕਾਫੀ ਬਿਮਾਰੀਆਂ ਨੂੰ, ਮੰਨ ਲਓ ਕਿ ਤੁਸੀਂ ਮਲਟੀਪਲ ਜਿਹੜੀ ਬਿਮਾਰੀਆਂ ਉਹਨਾਂ ਨੂੰ ਰੋਗ ਘਟਦੇ ਆ। ਅਤੇ ਪਰ ਲੋਕ ਇਹਨਾਂ ਤੋਂ ਨਾ ਥੋੜ੍ਹੇ ਅਵੇਅਰ ਹੈਗੇ ਆ, ਪਰ ਜਿਵੇਂ ਡਾਕਟਰ ਕਹਿਣਗੇ ਤਾਂ ਫਿਰ ਹੀ ਉਹ ਘੜਾ ਖਰੀਦਦੇ, ਅਦਰਵਾਈਜ਼ ਉਹ ਫਰਿੱਜ ਦਾ ਪਾਣੀ, ਆਰ ਓ ਲਗਾਏ ਹੋਏ ਆ ਉਹਨਾਂ ਦਾ ਪਾਣੀ ਦਾ, ਕਿਉਂਕਿ ਆਰ ਓ ਲਗਾਉਣ ਨਾਲ ਕੋਈ ਇਹ ਨਹੀਂ ਗਾ ਕਿ ਆਰ ਓ ਲਗਾ ਲਿਆ ਅਤੇ ਆਹੀ ਠੀਕ ਅਸੀਂ ਬਿਮਾਰੀਆਂ ਤੋਂ ਬਚ ਗਏ ਹਾਂ, ਕਿਉਂਕਿ ਆਰ ਓ ਪਾਣੀ ਦੇ ਵਿੱਚ ਵੀ ਕੁਛ ਸਾਡੇ ਵਿਟਾਮਿਨ ਹੁੰਦੇ ਆ ਜਿਹੜੇ ਸਾ ਸਾਡੇ ਸਰੀਰ ਨੂੰ ਚਾਹੀਦੇ ਆ, ਅਤੇ ਜਿਹੜਾ ਆਰ ਓ ਹੈ ਨਾ ਉਹ ਸਾਰੇ ਵਿਟਾਮਿਨ ਨੂੰ ਰਿਮੂਵ ਕਰ ਦਿੰਦਾ ਵਾ। ਅਤੇ ਉਹਦੇ ਵਾਸਤੇ ਸਾਨੂੰ ਬੈਟਰ ਹੈਗਾ ਕਿ ਵੀ ਘੜੇ ਦਾ ਪਾਣੀ ਪੀਣਾ ਜ਼ਰੂਰੀ ਹੈ, ਮਿੱਟੀ ਦਾ ਪਾਣੀ ਜਿਹਨੂੰ ਕਹਿ ਦਈਏ, ਮਿੱਟੀ ਦਾ ਪਾਣੀ ਪੀਣਾ ਜ਼ਰੂਰੀ ਹੈ। ਅਗਰ ਜੇ ਤੁਸੀਂ ਮਿੱਟੀ ਦਾ ਪਾਣੀ ਪੀਓਗੇ ਤਾਂ ਤੁਹਾਨੂੰ ਮੈਂ ਇੱਕ ਸੌ ਦਸ ਪਰਸੈਂਟ ਸ਼ੋਰ ਕਹਿੰਦਾ ਵਾਂ ਕਿ ਤੁਸੀਂ ਕਾਫੀ ਬਿਮਾਰੀਆਂ ਤੋਂ ਰਿਮੂਵ ਹੋ ਜਾਓਗੇ, ਸੇਫ ਰਹੋਗੇ ਇਸ ਚੀਜ਼ ਤੋਂ।
ਉਹ ਕਿੰਨੇ ਸਾਲਾਂ ਤੋਂ ਤੁਸੀਂ ਜਾਂ ਕਿੰਨਾ ਟਾਈਮ ਹੋ ਚੁੱਕਿਆ ਤੁਸੀਂ ਜਿਹੜਾ ਕਿ ਮਿੱਟੀ ਦੇ ਭਾਂਡਿਆਂ ਦਾ ਕੰਮ ਕਰ ਰਹੇ ਹੋ?
ਇਹ ਤੁਸੀਂ ਲਗਾ ਤੀਸਰੀ ਪੀੜ੍ਹੀ ਹੋ ਗਈ ਹੈ ਅਸੀਂ ਕੰਮ ਕਰਦੇ ਹੋਏ ਨੂੰ।
ਜਿਸ ਤਰ੍ਹਾਂ ਕਿ ਤੁਹਾਡੀ ਤੀਸਰੀ ਪੀੜ੍ਹੀ ਹੋ ਚੁੱਕੀ ਹੈ, ਕਿ ਜਿਹੜਾ ਇਹ ਮਿੱਟੀ ਦੇ ਭਾਂਡੇ ਤੁਹਾਡੇ ਵੱਲੋਂ ਖੁਦ ਤਿਆਰ ਕੀਤੇ ਜਾਂਦੇ ਨੇ ਕਿ ਜਾਂ ਤੁਸੀਂ ਬਾਹਰੋਂ ਕਿਸੇ ਹੋਰ ਜਿਹੜੇ ਖਰੀਦ ਜਿਹੜੇ ਤਿਆਰ ਕਰਦੇ ਨੇ ਉਹਨਾਂ ਵੱਲੋਂ ਤੁਹਾਡੇ ਲਿਆਏ ਜਾਂਦੇ ਨੇ?
ਨਹੀਂ, ਕੁਛ ਕਾਫੀ ਹੱਦ ਨਾਲ ਅਸੀਂ ਆਪ ਹੀ ਤਿਆਰ ਕਰਦੇ ਹਾਂ, ਅਤੇ ਕੁਛ ਕਮੀਆਂ ਮੰਨ ਲਓ ਕਿ ਜਿਵੇਂ ਕਿ ਕਲਰਫੁੱਲ ਜਿਵੇਂ ਇਹ ਹੈਗੇ ਆ, ਹੈ ਨਾ, ਇਹ ਗੁਜਰਾਤ ਦੇ ਹੈਗੇ ਆ, ਇਹ ਗੁਜਰਾਤ ਤੋਂ ਲੈ ਕੇ ਆਈਦੇ ਆ। ਅਤੇ ਫਿਰ ਇੱਥੇ ਆ ਕੇ ਜਿਵੇਂ ਕਿ ਕਿਸ ਕੋਈ ਪਰਸਨ ਆ ਜਾਂਦਾ ਹੈ ਕਿ ਸਾਨੂੰ ਥੋੜ੍ਹਾ ਰਸੋਈ ਦੇ ਵਿੱਚ ਰੱਖਿਆ ਸੋਹਣਾ ਲੱਗੇ ਘੜਾ, ਹੈ ਨਾ, ਅਤੇ ਉਹਦੇ ਵਾਸਤੇ ਅਸੀਂ ਫਿਰ ਇਹ ਕੁਛ ਬੋਟਲਾਂ ਅਤੇ ਕੁਛ ਮਿੱਟੀ ਦੇ ਗੁਜਰਾਤੀ ਘੜੇ ਫਿਰ ਅਸੀਂ ਇੱਥੇ ਲਿਆ ਕੇ ਸੇਲ ਕਰਦੇ ਹਾਂ।
ਉਹ ਜਿਸ ਤਰ੍ਹਾਂ ਕਿ ਸਾਫ਼ ਸਫਾਈ ਜਿਹੜੀ ਮਿੱਟੀ ਦੇ ਭਾਂਡਿਆਂ ਦੀ ਹੁੰਦੀ ਹੈ, ਉਹਨੂੰ ਕਿਸ ਢੰਗ ਦੇ ਨਾਲ ਕੀਤੀ ਜਾਂਦੀ ਹੈ?
ਸਾਫ਼ ਸਫਾਈ ਇਹੀ ਹੈ ਕਿ ਮਿੱਟੀ ਦੇ ਘੜੇ ਦੇ ਵਿੱਚ ਹੱਥ ਨਹੀਂ ਮਾਰਨਾ, ਅਤੇ ਜਦੋਂ ਤੱਕ ਤੁਸੀਂ ਉਹਦੇ ਵਿੱਚ ਹੱਥ ਨਹੀਂ ਮਾਰੋਗੇ ਉਹ ਪਾਣੀ ਵੀ ਠੰਡਾ ਕਰੇਗਾ ਅਤੇ ਜੋ ਉਹਦੇ ਵਿਟਾਮਿਨ ਹੈ ਉਹ ਵੀ ਤੁਹਾਨੂੰ ਉਹ ਦੇਗਾ। ਪਰ ਜਿਸ ਦਿਨ ਤੁਸੀਂ ਉਹਦੇ ਵਿੱਚ ਹੱਥ ਮਾਰ ਦੋਗੇ, ਉਹਦੇ ਅੰਦਰ ਜਿਵੇਂ ਪਾਣੀ ਦੇ ਅੰਦਰ ਕਾਈ ਜੰਮ ਜਾਂਦੀ ਹੈ ਨੇ, ਉਹ ਘੜੇ ਦੇ ਅੰਦਰ ਜੰਮਣੀ ਸ਼ੁਰੂ ਹੋ ਜਾਏਗੀ।
ਉਹ ਜਿਸ ਤਰ੍ਹਾਂ ਕਿ ਆਮ ਆਪਾਂ ਅ, ਖਰੀਦਦਾਰਾਂ ਦੇ ਨਾਲ ਵੀ ਕਈ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ, ਕਈ ਕਹਿੰਦੇ ਕਿ ਮਿੱਟੀ ਦੇ ਭਾਂਡੇ ਦੇ ਕਿ ਜਿਸ ਤਰ੍ਹਾਂ ਵਿੱਚੋਂ ਸਮੈਲ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹ ਕੀ ਕਾਰਨ ਕੀ ਹੁੰਦਾ ਹੈ?
ਉਹ ਕਾਰਨ ਇਹੀ ਹੈ, ਤੁਹਾਨੂੰ ਮੈਂ ਹੁਣੇ ਦੱਸਿਆ ਕਿ ਵੀ ਉਹਦੇ ਮਿੱਟੀ ਦੇ ਹੱਥ ਨਹੀਂ ਮਾਰਨਾ। ਅਸੀਂ ਜਦੋਂ ਘ- ਘੜਾ ਦਿੰਦੇ ਹਾਂ, ਅਸੀਂ ਹਰ ਕਿਸੇ ਆਪਣੇ ਕਸਟਮਰ ਨੂੰ ਇਹੀ ਕਹਿੰਦੇ ਹਾਂ ਕਿ ਮਿੱਟੀ ਦੇ ਘੜੇ ਦੇ ਵਿੱਚ ਹੱਥ ਨਹੀਂ ਮਾਰਨਾ। ਜੇ ਤੁਸੀਂ ਹੱਥ ਮਾਰੋਗੇ, ਕਿਉਂਕਿ ਸਾਡੇ ਜਿਹੜੇ ਆਪਾਂ ਜਿੰਨੇ ਮਰਜ਼ੀ ਡਿਟੋਲ ਦੇ ਨਾਲ ਭਾਵੇਂ ਹੱਥ ਧੋ ਲਈਏ, ਕੁਛ ਜਰਮਸ ਹੈਗੇ ਜਿਹੜੇ ਆਪਣੇ ਰਹਿ ਹੀ ਜਾਂਦੇ ਨੇ, ਅਤੇ ਉਹ ਫਿਰ ਉਹ ਜਿਹੜਾ ਘੜਾ ਉਹ ਮਿੱਟੀ ਹੈਗੀ ਹੈ ਨੇ, ਉਹ ਕੈਚ ਕਰ ਲੈਂਦਾ ਉਸ ਚੀਜ਼ ਨੂੰ।
ਉਹ ਜਿਸ ਤਰ੍ਹਾਂ ਕਿ ਤੁਹਾਡੇ ਕੋਲ ਲੋਕਲ ਕਿਹੜੀਆਂ ਕੁਆਲਿਟੀਆਂ, ਉਹ ਸਾਨੂੰ ਦਿਖਾਓ ਕਿਹੜੀਆਂ ਹੈਗੀਆਂ ਨੇ, ਤੇ ਜਿਹੜੀਆਂ ਤੁਸੀਂ ਬਾਹਰੋਂ ਮੰਗਵਾਉਂਦੇ ਨੇ ਉਹ ਕਿਹੜੀਆਂ ਕਿਹੜੀਆਂ ਜੀ?
ਇਹ ਜਿਵੇਂ ਲੋਕਲ ਹੈਗੀਆਂ ਸਾਡੀਆਂ ਸੁਰਾਈ, ਜਿਹੜੇ ਪੁਰਾਣੇ ਜ਼ਮਾਨੇ ਤੋਂ, ਜਿਹੜੇ ਲੱਗੀ ਮੇਰੇ ਹਿਸਾਬ ਨਾਲ ਅੱਜ ਕੱਲ੍ਹ ਅੱਜ ਦੀ ਜਨਰੇਸ਼ਨ ਨੂੰ ਪਤਾ ਵੀ ਨਹੀਂ ਹੋਣਾ ਕਿ ਸੁਰਾਈ ਕੀ ਚੀਜ਼ ਹੈਗੀ ਹੈ, ਕਿਉਂਕਿ ਜਦੋਂ ਲੋਕੀ ਸਫ਼ਰ ਕਰਦੇ ਸੀ ਟ੍ਰੇਨਾਂ ਦੇ ਵਿੱਚ ਤੇ ਐਸੀ ਇਹ ਚੀਜ਼ ਨੂੰ ਯੂਜ਼ ਕਰਦੇ ਸੀ, ਉਦੋਂ ਬੋਤਲਾਂ ਨਹੀਂ ਹੁੰਦੀਆਂ ਸੀ, ਠੀਕ ਹੈ। ਕਿਉਂਕਿ ਦੇਖੋ ਇਹਦੇ ਵਿੱਚ ਇਹਦਾ ਪਾਣੀ ਪਾਉਣ ਦਾ ਤਰੀਕਾ ਨਾ ਇਹਦੇ 'ਚ ਹੱਥ ਪੈਣਾ ਹੈ, ਅਤੇ ਇਹਨੂੰ ਵਾਸ਼ ਕਰਨ ਦਾ ਇਸ ਕਰਕੇ ਬਣਾਈ ਗਈ ਕਿ ਇਹ 'ਚ ਹੱਥ ਨਾ ਪਵੇ, ਕਿਉਂਕਿ ਹੱਥ ਪਵੇਗਾ ਤਾਂ ਪਾਣੀ ਖਰਾਬ ਹੋ ਜਾਏਗਾ, ਤਾਂ ਕਰਕੇ ਸੁਰਾਈ ਬਣਾਈ ਗਈ। ਪਰ ਲੋਕੀ ਇਹਨਾਂ ਨੂੰ ਚੀਜ਼ਾਂ ਨੂੰ ਪਤਾ ਹੀ ਨਹੀਂ ਲੋਕਾਂ ਨੂੰ।
ਕਿੰਨੇ ਕੁ ਪਰਸੈਂਟ ਜਿਸ ਤਰ੍ਹਾਂ ਲੋਕ ਹੈ ਜਿਹੜੇ ਕਿ ਸੁਣਨ ਦੇ ਵਿੱਚ ਆ ਰਿਹਾ ਕਿ ਮਿੱਟੀ ਦੇ ਭਾਂਡਿਆਂ ਦੀ ਜਿਹੜੀ ਖਰੀਦਦਾਰੀ ਹੈ ਲੋਕ ਪੰਜ ਜਾਂ ਦਸ ਪਰਸੈਂਟ ਹੀ ਰਹਿ ਚੁੱਕੀ ਹੈ?
ਹਾਂਜੀ ਬਿਲਕੁਲ, ਪੰਜ ਪੰਜ ਤੋਂ ਦਸ ਪਰਸੈਂਟ ਹੀ ਰਹਿ ਗਈ ਹੈ ਪ- ਖਰੀਦਦਾਰੀ। ਲੋਕੀ ਅਵੇਅਰ ਹੋ ਗਏ ਇਸ ਚੀਜ਼ਾਂ ਤੋਂ ਕਿ ਵੀ ਮਿੱਟੀ ਦਾ ਭਾਂਡਾ ਹੈਗਾ ਵਾ, ਲੈ ਜਾਏਗਾ, ਮਹਿੰਗਾ ਲੱਗਦਾ ਵਾ। ਤਾਂ ਹੁਣ ਕਿਉਂਕਿ ਮਹਿੰਗਾ ਇਸ ਕਰਕੇ ਲੱਗਦਾ ਕਿਉਂਕਿ ਪਹਿਲਾਂ ਤਾਂ ਮਿੱਟੀ ਸਾਨੂੰ ਲਾਗੋਂ ਪਿੰਡਾਂ ਥਾਵਾਂ 'ਤੇ ਮਿਲ ਜਾਂਦੀ ਸੀ, ਪਰ ਹੁਣ ਮਿੱਟੀ ਬੜੀ ਦੂਰੋਂ ਲਿਆਉਣੀ ਪੈਂਦੀ ਹੈ, ਮਿੱਟੀ ਦੇ ਰੇਟ ਬਹੁਤ ਮਹਿੰਗੇ ਹੈ। ਫਿਰ ਉਹਨੂੰ ਪਕਾਉਣ ਵਾਸਤੇ ਜਿਵੇਂ ਮੰਨ ਲਓ ਕਿ ਜਿਵੇਂ ਬਾਲਣ ਹੁੰਦਾ, ਪਾਥੀ ਵਗੈਰਾ ਹੋ ਗਈਆਂ, ਹੋਰ ਵੀ ਜਿਵੇਂ ਫੱਕ ਵਗੈਰਾ ਹੋ ਗਈ ਹੈ ਨਾ, ਇਹ ਚੀਜ਼ਾਂ ਬੜੀ ਦੂਰੋਂ ਪਿੰਡਾਂ 'ਚੋਂ ਲਿਆਉਣੀ ਪੈਂਦੀਆਂ ਵਾ, ਲਾਗੇ ਲਾਗੇ ਪਿੰਡ ਹੀ ਨਹੀਂ ਰਹੇ, ਪਤਾ ਹੈ ਜਿਵੇਂ ਕਲੋਨੀਆਂ ਕੱਟੀਆਂ ਗਈਆਂ ਵਾ ਹੁਣ, ਅਤੇ ਇਸ ਕਰਕੇ ਤਾਂ ਫਿਰ ਕੋਸਟਲੀ ਤਾਂ ਆਪੇ ਹੋ ਜਾਣੀ ਚੀਜ਼।
ਪਰ ਜਿਸ ਤਰ੍ਹਾਂ ਕਿ ਮਿੱਟੀ ਦੇ ਭਾਂਡੇ ਇੱਕ ਸਰਾਈ ਹੈ ਜਾਂ ਘੜਾ ਹੈ, ਹੋਰ ਕਿਹੜੀਆਂ ਕੁ- ਅਹ ਤੁਹਾਡੇ ਕੋਲ ਵੈਰਾਈਟੀਆਂ, ਜਿਸ ਤਰ੍ਹਾਂ ਕਿ ਸਾਗ ਵੀ ਲੋਕੀ ਘਰਾਂ ਦੇ ਵਿੱਚ ਬਣਾਉਂਦੇ ਨੇ ਜਾਂ ਸਬਜ਼ੀਆਂ ਵੀ ਬਣਾਉਂਦੇ ਨੇ?
ਹਾਂਜੀ ਹਾਂਜੀ, ਇਹ ਵਾਲੀ ਇਹ ਵਾਲੀ ਇਹ ਵਾਲੀ ਹਾਂਡੀ, ਜਿਵੇਂ ਕਿ ਇਹ ਵਾਲੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਇਹ ਵਾਲੀ ਹਾਂਡੀ ਭਾਵੇਂ ਗੈਸ 'ਤੇ ਰੱਖੋ, ਭਾਵੇਂ ਚੁੱਲ੍ਹੇ 'ਤੇ ਰੱਖੇ ਤੁਸੀਂ, ਜੋ ਭਾਵੇਂ ਗੈਸ ਜੋ ਮਰਜ਼ੀ ਬਣਾਓ, ਐਵਰੀਥਿੰਗ, ਠੀਕ ਹੈ। ਇਹ ਬੈਸਟ ਹੈਗੀ ਹੈ, ਠੀਕ ਹੈ। ਇੱਕ ਇਹ ਹੈਗੀ ਹੈ, ਇਹ ਦਹੀਂ ਦੁਹੀਂ ਜਮਾਉਣ ਵਾਸਤੇ, ਇਹ ਲੱਸੀ ਲੱਸੀ ਲੁੱਸੀ, ਇਹ ਚਾਟੀ ਹੈਗੀ ਆ, ਇਹ ਬਿਲਕੁਲ ਬੈਸਟ ਚਾਟੀ ਹੈਗੀ ਆ। ਤੁਸੀਂ ਇਹਦੇ ਵਿੱਚ ਲੱਸੀ ਰਿੜਕ ਕੇ ਰੱਖ ਸਕਦੇ ਹੋ, ਕਦੇ ਵੀ ਘੱਟੋ ਨਾ ਘੱਟ ਦਸ ਦਿਨ ਤੱਕ ਖਰਾਬ ਨਹੀਂ ਹੋਏਗੀ, ਐਡੀ ਵਧੀਆ ਚਾਟੀ ਹੈਗੀ ਹੈ, ਠੀਕ ਹੈ। ਇਹ ਸਾਡੇ ਲੋਕਲ ਹੈਗੇ ਆ ਕੁਝ, ਜਿਵੇਂ ਪਾਣੀ ਜਿਹਨੇ ਚਲੋ ਥੋੜ੍ਹਾ ਪਾਣੀ ਪੀਓ, ਪਰ ਮੈਂ ਤਾਂ ਇਹੀ ਕਹਾਂਗਾ ਭਾਵੇਂ ਗਲਾਸ ਗਲਾਸ ਹੀ ਪਾਣੀ ਪੀਓ, ਮਿੱਟੀ ਦੇ ਗਲਾਸ 'ਚ। ਅਸੀਂ ਮਿੱਟੀ ਦੇ ਗਲਾਸ ਵੀ ਰੱਖੇ ਹੋਏ ਆ ਕਿ ਤੁਸੀਂ ਇਹਨਾਂ ਨੂੰ ਯੂਜ਼ ਕਰੋ, ਕਿ ਥੋੜ੍ਹਾ ਥੋੜ੍ਹਾ ਯੂਜ਼ ਕਰੋ ਤਾਂ ਕਿ ਰੂਟੀਨ 'ਚ ਆਉਂਦੇ ਆਉਂਦੇ ਫਿਰ ਟਾਈਮ ਤਾਂ ਲੱਗਦਾ ਹੀ ਆ ਨੇ। ਜਿਵੇਂ ਲੋਕੀ ਪਹਿਲਾਂ ਕਰਦੇ ਸੀ, ਪਹਿਲਾਂ ਜ਼ਿਆਦਾ ਕਰਦੇ ਸੀ, ਅਤੇ ਹੁਣ ਥੋੜ੍ਹਾ ਥੋੜ੍ਹਾ ਯੂਜ਼ ਕਰੋਗੇ ਤਾਂ ਓਬਵੀਅਸਲੀ ਤੁਸੀਂ ਇਸ ਚੀਜ਼ ਨੂੰ ਕਵਰ ਕਵਰ ਅਪ ਕਰ ਜਾਓਗੇ।
ਠੀਕ ਹੈ।
ਔਰ ਜਿਹੜਾ ਕਿ ਅਸੀਂ ਮਿੱਟੀ ਦੇ ਭਾਂਡੇ ਦੇ ਵਿੱਚ ਅਸੀਂ ਪਾਣੀ ਜਿਸ ਤਰ੍ਹਾਂ ਪਾ ਲੈਂਦੇ ਹਾਂ, ਜਿਸ ਤਰ੍ਹਾਂ ਬਾਲਟੀ ਦੇ ਵਿੱਚ ਵੀ ਪਾਣੀ ਪਾਈਏ, ਉਹ ਇੱਕ ਦਿਨ ਬਾਅਦ ਪਾਣੀ ਜਿਹੜਾ ਖਰਾਬ ਹੋ ਜਾਂਦਾ, ਉਹਨੂੰ ਜਾਲਾ ਲੱਗ ਜਾਂਦਾ, ਪਰ ਮਿੱਟੀ ਦੇ ਭਾਂਡੇ ਦੇ ਵਿੱਚ ਕਿੰਨੇ ਦਿਨਾਂ ਤੱਕ ਅਸੀਂ ਪਾਣੀ ਰੱਖ ਸਕਦੇ ਹਾਂ?
ਤੁਸੀਂ ਮਿੱਟੀ ਦੇ ਘੜੇ ਦੇ ਵਿੱਚ ਮੋਸਟਲੀ ਵਨ ਵੀਕ ਤੁਸੀਂ ਰੱਖ ਸਕਦੇ ਹੋ। ਉਹ ਕਿਤੇ ਵੀ ਪਾਣੀ ਨਹੀਂ ਖਰਾਬ ਹੋਏਗਾ, ਨਾ ਪਾਣੀ ਸਮੈਲ ਮਾਰੇਗਾ, ਨਾ ਉਹਦੇ ਅੰਦਰ ਕਾਈ ਜੰਮੇਗੀ, ਕੁਛ ਨਹੀਂ ਹੋਏਗਾ। ਇੱਕ ਇੱਕਦਮ ਜਿਵੇਂ ਕਿ ਫਿਲਟਰ ਪਾਣੀ ਹੁੰਦਾ ਨਾ, ਉੱਦਾਂ ਹੀ ਹੋਏਗਾ ਉਹ।
ਤੇ ਜਿਹੜੀਆਂ ਤੁਸੀਂ ਕਹਿ ਰਹੇ ਨੇ ਬਾਹਰੋਂ ਗੁਜਰਾਤ ਤੋਂ ਵੀ ਜਿਹੜੀਆਂ ਆਈਟਮਾਂ ਆਉਂਦੀਆਂ, ਉਹ ਕਿਹੜੀਆਂ-ਕਿਹੜੀਆਂ ਨੇ ਤੁਹਾਡੇ ਕੋਲ?
ਇਹ ਹੈਗੀਆਂ ਜੀ, ਇਹ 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 ਤੁਸੀਂ ਦੇਖ ਸਕਦੇ ਹੋ, ਇਹ ਕਲਰਫੁੱਲ ਜਿਹੜੇ ਲੱਗੇ ਹੋਏ ਆ ਫਲਾਵਰ ਪੋ ਜਿਵੇਂ ਪੋਟ ਜਿਵੇਂ ਕਲਰ ਕੀਤੇ ਗਏ ਆ, ਇਹ ਸਾਰੇ ਗੁਜਰਾਤੀ ਹੈਗੇ ਜੇ। ਇਹ ਇਹ ਬੋਟਲਾਂ ਵੀ ਹੈਗੀਆਂ, ਜਿਵੇਂ ਕਿ ਇਹ ਬੋਟਲ ਹੈਗੀ ਆ, ਇਹ ਵੀ ਗੁਜਰਾਤੀ ਹੈਗੀ ਆ। ਇਹ ਬਹੁਤ ਅੱਛੀ ਬੋਟਲ ਹੈਗੀ ਆ, ਤੁਸੀਂ ਆਫਿਸ ਦੇ ਵਿੱਚ ਵੀ ਲੈ ਕੇ ਜਾ ਸਕਦੇ ਹੋ, ਬੜਾ ਅੱਛਾ ਕੈਰੀ ਕਰ ਸਕਦੇ ਹੋ ਇਹਨੂੰ, ਅਤੇ ਬਹੁਤ ਅੱਛੀ ਚੀਜ਼ ਹੈਗੀ ਆ। ਅਸੀਂ ਆਪ ਘਰ ਇਹੀ ਯੂਜ਼ ਕਰਦੇ ਹੈਗੇ ਜੀ।
ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਇੱਥੋਂ ਦੀਆਂ ਦਿਖਾਈਆਂ ਅੰਮ੍ਰਿਤਸਰ ਮਿੱਟੀ ਦੇ ਭਾਂਡੇ ਦੀਆਂ, ਤੇ ਅਸੀਂ ਇੱਥੋਂ ਦੇ ਖਰੀਦਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਜਿਸ ਤਰ੍ਹਾਂ ਤੁਸੀਂ ਮਿੱਟੀ ਦੇ ਭਾਂਡੇ ਲੈਣ ਵਾਸਤੇ ਆਏ ਹੋ?
ਉਹ ਭਰਾਵਾ, ਅਸੀਂ ਤਾਂ ਲੈਂਟਰ ਪਾਉਣਾ ਵਾ ਤੇ ਥੱਲੇ ਕੁੰਭ ਰੱਖਣੀ ਆ।
ਠੀਕ ਹੈ।
ਹਾਂ,
ਤੇ ਤੁਸੀਂ ਦੱਸ ਸਕਦੇ ਹੋ ਜਿਸ ਤਰ੍ਹਾਂ ਕਿ ਮਿੱਟੀ ਦੇ ਭਾਂਡੇ ਦੀ ਵਰਤੋਂ ਜਿਹੜੀ ਪਹਿਲਾਂ ਬਹੁਤ ਜ਼ਿਆਦਾ ਕੀਤੀ ਹੁੰਦੀ ਸੀ, ਅੱਜ ਕੱਲ੍ਹ ਲੋਕੀ ਫਰਿੱਜਾਂ ਨੂੰ, ਏਸੀ ਨੂੰ ਵਰਤੋਂ ਕਰ ਰਹੇ ਨੇ, ਇਹਦੇ ਕੀ ਕੀ ਫਾਇਦੇ ਨੇ?
ਸਾਡਾ ਤੇ ਭਰਾਵਾ ਅਸੀਂ ਫਰਿੱਜ ਦਾ ਪਾਣੀ ਪੀਂਦੇ ਨਹੀਂ, ਸਾਨੂੰ ਕੀ ਆਂਦੇ ਹੋ।
ਨਹੀਂ ਨਹੀਂ, ਫਰਿੱਜ ਦਾ ਪਾਣੀ ਨਹੀਂ ਪੀਂਦੇ, ਮਿੱਟੀ ਦੇ ਭਾਂਡੇ ਦਾ ਪਾਣੀ ਪੀਂਦੇ ਜੇ?
ਅਸੀਂ ਰੱਖਿਆ ਘੜਾ ਰੱਖਿਆ।
ਹਾਂਜੀ, ਕੀ ਕੀ ਇਹਦੇ ਫਾਇਦੇ ਕੀ ਕੀ ਨੇ?
ਫਾਇਦੇ ਬੜੇ ਹੀ, ਹੁਣ ਦੁਨੀਆ ਤੇ ਬਰਬਾਦੀ ਆ, ਹੋਰ ਕੀ ਆ, ਹੁਣ ਕੀ ਹੋਣ ਡਿਆ।
ਆਓ ਅਸੀਂ ਖਰੀਦਦਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕੀ ਇਲੈਕਟ੍ਰੋਨਿਕ ਸਮਾਨ ਨੂੰ ਬੜਾ ਯੂਜ਼ ਕਰ ਰਹੇ ਨੇ, ਫਰਿੱਜਾਂ, ਏਸੀ ਨੂੰ, ਤੇ ਪਹਿਲਾਂ ਲੋਕ ਮਿੱਟੀ ਦੇ ਭਾਂਡੇ ਦੀ ਵਰਤੋਂ ਕਰਦੇ ਹੁੰਦੇ ਸਨ?
ਹਾਂਜੀ, ਵੇਖੋ ਮੇਰੀ ਗੱਲ ਸੁਣੋ। ਹਾਂਜੀ ਹਾਂਜੀ, ਕੱਚੇ ਭਾਂਡੇ ਦਾ ਜੋ ਫਾਇਦਾ ਨਾ ਆਪਣੇ ਆਪ ਨੂੰ ਪਤਾ ਕਿਉਂ, ਇੱਕ ਤਾਂ ਆਪਾਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹਨਾ, ਠੰਡਾ ਪਾਣੀ ਨਾ ਪੀਓ, ਬਿਮਾਰੀਆਂ ਦੂਰ ਹੁੰਦੀਆਂ, ਠੀਕ ਹੈ। ਕੋਈ ਵੀ ਫਾਇਦਾ ਵਾ ਜਿੱਦਾਂ ਆਪਾਂ ਲੈ ਸਕਦੇ, ਠੀਕ ਹੈ।
ਨਹੀਂ ਨਹੀਂ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਫਿਰ ਇਹਦੀ ਜੇ ਵਰਤੋਂ ਕਿਉਂ ਨਹੀਂ ਕਰਦੇ ਜੇ ਇਹਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ ਹਨ?
ਤੇ ਲੋਕੀ ਨਹੀਂ ਨਾ, ਰਿਵਾਜ ਚੱਲ ਗਿਆ ਵਾ, ਇਸ ਕਰਕੇ ਲੋਕੀ ਕਹਿੰਦੇ ਉਹ ਚੀਜ਼ ਲਿਆਓ। ਹੁਣ ਲੋਕੀ ਏਸੀਆਂ ਤੋਂ ਬਿਨਾਂ ਨਹੀਂ ਰਹਿੰਦੇ ਹਨਾ, ਤੇ ਠੰਡੇ ਪਾਣੀ ਤੋਂ ਬਿਨਾਂ ਵੀ ਨਹੀਂ ਰਹਿੰਦੇ, ਇਸ ਕਰਕੇ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ, ਠੀਕ ਹੈ।
ਹੁਣ ਜਿਸ ਤਰ੍ਹਾਂ ਕਿ ਅਸੀਂ ਖਰੀਦਦਾਰ ਦੇ ਨਾਲ ਗੱਲਬਾਤ ਕੀਤੀ ਹੈ ਕਿ ਮਿੱਟੀ ਦੇ ਭਾਂਡਿਆਂ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਬਿਮਾਰੀਆਂ ਦੂਰ ਹੁੰਦੀਆਂ ਨੇ, ਕਈ ਫਾਇਦੇ ਹੁੰਦੇ ਹਨ। ਪਹਿਲੇ ਟਾਈਮ ਤੇ ਲੋਕ ਜਿਸ ਤਰ੍ਹਾਂ ਕਿ ਮਿੱਟੀ ਦੇ ਭਾਂਡਿਆਂ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਹੁੰਦੇ ਸਨ, ਤੇ ਅੱਜ ਕੱਲ੍ਹ ਦੇਖਿਆ ਜਾਵੇ ਜਿਸ ਤਰ੍ਹਾਂ ਲੋਕ ਇਲੈਕਟ੍ਰੋਨਿਕ ਸਮਾਨ ਜਿਸ ਤਰ੍ਹਾਂ ਫਰਿੱਜਾਂ, ਏਸੀ, ਇਹਨਾਂ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਤੇ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਵੀ ਲਾਈਵ ਤਸਵੀਰਾਂ ਦਿਖਾਉਂਦੇ ਰਵਾਂਗੇ ਤੇ ਗੱਲਬਾਤ ਲੋਕਾਂ ਦੇ ਨਾਲ ਕਰਦੇ ਰਵਾਂਗੇ। ਕੈਮਰਾਮੈਨ ਤਰੁਣ।